ਜੀ ਅਸੀਂ ਆ ਦਰਬਾਰ ਸਾਹਿਬ ਆਏ ਆ ਸਾਡੀ ਫਿਲਮ ਆਰੀ ਆ ਅਸੀਂ ਗੁਰੂ ਦੀ ਨਗਰੀ ਬlesings ਲੈਣ ਆਏ ਆ ਸਾਡੀ ਇੱਕ ਕੁੜੀ ਫਿਲਮ ਆਰੀ ਆ ਤੇ ਮੈਂ ਚਾਹੁੰਨੀ ਆ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਸਾਡੀ ਫਿਲਮ ਸੁਪਰ ਡੂਪਰ ਹਿੱਟ ਹੋ ਜਾਈ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਜਦੋਂ ਦੇ ਤੁਸੀਂ ਕੀ ਬੋਲ ਚੁੱਕੀ ਹੈ ਜੇ ਹੁਣ ਤੁਹਾਡਾ ਨਾਮ ਉੱਪਰ ਗਿਆ ਤੇ ਕਿੰਨਾ ਲੱਗਦਾ ਬਹੁਤ ਵਧੀਆ ਲੱਗਦਾ ਪਹਿਲਾਂ ਮੈਂ ਗਈ ਸੀ ਫਿਰ ਹੁਣ ਮੇਰਾ ਬ੍ਰਦਰ ਉੱਥੇ ਰੌਣਕਾ ਲ ਆ ਰਿਹਾ ਤੇ ਮੈਂ ਚੰਗੀ ਸਾਰੇ ਪੰਜਾਬੀ ਉਹਨੂੰ ਸਪੋਰਟ ਕਰੋ ਆਪਣੇ ਘਰ ਦਾ ਬੰਦਾ ਇਹ ਪੰਜਾਬੀ ਫਿਲਮ ਹੈ ਜੀ ਪਹਿਲਾਂ ਵੀ ਤੁਹਾਡੀ ਨਿਮਾਈਆਂ ਨੇ ਕਿੰਨਾ ਤੇ ਪਿਆਰ ਚਾਹਦੇ ਜੇ ਪੰਜਾਬ ਦੇ ਲੋਕਾਂ ਕੋ ਵੀ ਤੁਹਾਡੀ ਅਸਲੀ ਨੂੰ ਪਿਆਰ ਉਮੀਦ ਤਾਂ ਪੂਰੀ ਆ ਕਿਉਂਕਿ ਅਸੀਂ ਬਹੁਤ ਸੋਹਣੀ ਫਿਲਮ ਬਣਾਈ ਆ ਇਦੇ ਚ ਤੁਹਾਨੂੰ 1950 ਤੋਂ 2025 ਦੀ ਸਟੋਰੀ ਆ ਤੁਹਾਨੂੰ ਦੇਖਣ ਚ ਬਹੁਤ ਸਾਰੇ ਸ਼ੇਡਸ ਆ ਤੁਹਾਨੂੰ ਦੇਖਣ ਚ ਮਜ਼ਾ ਆਪਾ ਇਹ ਸਾਰੀ ਸ਼ੂਟ ਇੰਡੀਆ ਚ ਹੀ ਕੀਤੇ ਗਏ ਤੇ ਬਹੁਤ ਵੀ ਆਪਣੇ ਚੰਡੀਗੜ੍ਹ ਚ ਹੋਈ ਐ ਸਾਰੀ ਸ਼ੂਟ ਐਂਡ ਪੂਰਾ ਵਧੀਆ ਆਪਣਾ ਮਾਹੌਲ ਆ ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਪੰਜਾਬ ਦੇ ਮੈਡਮ ਫਾੜਾ ਨੇ ਬੁੱਢੀ ਕਿੰਨੀ ਫਿਲਮ ਨਰਸੀ ਦੇ ਲੋਕਾਂ ਨੇ ਜਮੀਨੀ ਪਤਾ ਤੇ ਆ ਕੇ ਮਦਦ ਕੀਤੀ ਕਿਵੇਂ ਦੇਖਦੇ ਪੰਜਾਬੀ ਸੀ ਜਦੋਂ ਕਲਾਕਾਰਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਐਂਡ ਮੈਂ ਵੀ ਪੂਰੀ ਕੋਸ਼ਿਸ਼ ਕੀਤੀ ਸੀ ਆਪਣੀ ਐਂਡ ਸਾਡੇ ਤੋਂ ਜਿੰਨਾ ਹੋ ਸਕਿਆ ਅਸੀਂ ਕੀਤਾ ਤੇ ਦੂਸਰੀ ਗੱਲ ਪਹਿਲਾਂ ਸਾਡੀ ਫਿਲਮ 19 ਸਤੰਬਰ ਨੂੰ ਹੋਣੀ ਸੀ ਪੰਜਾਬ ਦੇ ਹਾਲਾਤਾਂ ਕਰਕੇ 31 ਅਕਤੂਬਰ ਨੂੰ ਰਿਲੀਜ਼ ਹੋਈ ਹੋਣਾ